ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ,
ਬੰਦਾ ਬਣ ਜਾ।
ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੇ।
Bhane Sidhu ਦੇ ਤਕਰੀਬਨ ਚਾਰ ਕੁ ਪਰਚੇ ਪੈ ਚੁੱਕੇ ਨੇ। Bhane Sidhu ਤੇ ਇਹ ਪਰਚੇ ਤਾਂ ਪਏ ਨੇ, ਉਹ ਟਰੈਵਲ ਏਜੰਟਾਂ ਦੀ ਧੋਖਾਧੜੀ ਨੂੰ ਨੱਥ ਪਾਉਣਾ ਚਾਹੁੰਦਾ ਸੀ, ਬਸ ਆਹੀ ਗੱਲ ਕਰਕੇ ਪਰਚੇ ਤੇ ਪਰਚਾ ਪਾਇਆ ਜਾ ਰਿਹਾ ਹੈ। ਪੰਜਾਬ ਦੇ ਲੋਕਾਂ ਨੇ ਵੀ ਫਿਰ ਪੂਰਾ ਸਾਥ ਦਿੱਤਾ। ਸਿਮਰਨਜੀਤ ਸਿੰਘ ਮਾਨ ਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਕਿਹਾ, ਬਜ਼ੁਰਗ ਮਾਨ ਸਾਹਿਬ ਨਾਲ ਧੱਕਾ ਕੀਤਾ ਜਾ ਰਿਹਾ ਤੇ ਇਹ ਦੁੱਖ ਦੀ ਗੱਲ ਹੈ। ਮਾਨ ਸਾਹਿਬ ਦੀ ਉਮਰ ਅੱਸੀ ਸਾਲ ਦੀ ਹੋ ਗਈ ਤੇ ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਮੈਂ ਧੂਰੀ ਘਿਰਾਓ ਕਰੂੰਗਾ, ਉਸੇ ਗੱਲੋਂ ਐਕਸ਼ਨ ਲਿਆ ਗਿਆ ਜੋ ਕਿ ਗਲਤ ਹੈ। ਹਿੱਕ ਠੋਕ ਕੇ ਕਿਹਾ ਮਜੀਠੀਆ ਸਾਹਿਬ ਨੇ, ਮੈਂ ਮਾਨ ਸਾਹਿਬ ਨਾਲ ਖੜਾ ਤੇ ਭਗਵੰਤ ਮਾਨ ਨੂੰ ਕਿਹਾ, ਮਿੱਤਰਾ ਬੰਦਾ ਬਣ ਜਾ, ਜੇ ਦਿਨ ਇਹ ਨਾ ਰਹੇ ਤਾਂ ਦਿਨ ਉਹ ਵੀ ਨਹੀਂ ਉਹ ਰਹਿਣਗੇ। ਇਹ ਭਗਵੰਤ ਮਾਨ ਦੇ ਜੋ ਗਲਤ ਫੈਸਲੇ ਨੇ ਪ੍ਰਸ਼ਾਸਨ ਨੂੰ ਲਾਗੂ ਨਹੀਂ ਕਰਨੇ ਚਾਹੀਦੇ। ਬਾਕੀ ਦੋਸਤੋ, bhana sidhu ਦੀ ਗ੍ਰਿਫਤਾਰੀ ਤੇ ਜੋ ਉਸ ਦੇ ਉੱਪਰ ਪਰਚੇ ਪਏ ਗਏ ਨੇ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਆਪਣੇ ਕੀਮਤੀ ਕਮੈਂਟ ਜ਼ਰੂਰ ਕਰਿਓ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।